ਤਰਨ ਤਾਰਨ ਜ਼ਿਮਨੀ ਚੋਣ ਦੇ ਵਿੱਚ ਮੁਖ਼ਤਲਿਫ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਨੇ, ਜਿੱਥੇ ਅਜੇ ਤੱਕ ਕਿੱਕਲੀ ਸੁਣਾਈ ਜਾ ਰਹੀ ਸੀ ਮੁੱਖ ਮੰਤਰੀ ਭਗਵੰਤ ਮਾਨ ਨੂੰ, ਹੁਣ ਹਰਮੀਤ ਸਿੰਘ ਸੰਧੂ ਨੇ ਸਟੇਜ ਉੱਤੋਂ ਉਸ ਕਿੱਕਲੀ ਦਾ ਜਵਾਬ ਸ਼ਾਇਦ ਦੇ ਦਿੱਤਾ। ਸ਼ਿਰੋਮਣੀ ਅਕਾਲੀ ਦਲ ਦੇ ਵੱਲੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਚੋਣ ਮੈਦਾਨ 'ਚ ਉਤਰੇ ਹੋਏ ਨੇ। ਉਹਨਾਂ ਦੀ ਬੇਟੀ ਵਿਦੇਸ਼ ਤੋਂ ਆ ਕੇ ਪ੍ਰਚਾਰ ਕਰ ਰਹੀ ਹੈ ਆਪਣੀ ਮਾਂ ਵਾਸਤੇ, ਔਰ ਦੂਸਰੇ ਪਾਸੇ ਸ਼ਿਰੋਮਣੀ ਅਕਾਲੀ ਦਲ ਇਸ ਵੇਲੇ ਲਗਾਤਾਰ ਪ੍ਰਚਾਰਕ ਗਤੀਵਿਧੀਆਂ ਦੇ ਵਿੱਚ ਰੁੱਝਿਆ ਹੋਇਆ। ਨਾ ਸਿਰਫ ਸ਼ਿਰੋਮਣੀ ਅਕਾਲੀ ਦਲ, ਸਗੋਂ ਬਾਕੀ ਪਾਰਟੀਆਂ ਵੀ, ਕਾਂਗਰਸ, ਆਮ ਆਦਮੀ ਪਾਰਟੀ, ਸਾਰੇ ਆਪੋ ਆਪਣੇ ਤਰੀਕੇ ਦੇ ਨਾਲ ਪ੍ਰਚਾਰ ਕਰ ਰਹੇ ਨੇ। ਔਰ ਉਸੇ ਪ੍ਰਚਾਰ ਦੇ ਵਿੱਚ ਹੁਣ ਹਰਮੀਤ ਸਿੰਘ ਸੰਧੂ ਨੇ ਸਟੇਜ ਉੱਤੋਂ ਕੁਝ ਗੱਲਾਂ ਆਖੀਆਂ ਨੇ, ਪ੍ਰਚਾਰ ਕਰਦੇ ਹੋਏ ਲੋਕਾਂ ਨੂੰ ਕੁਝ ਗੱਲਾਂ ਆਖੀਆਂ ਨੇ। ਔਰ ਖਾਸ ਤੌਰ ਦੇ ਉੱਤੇ ਜਦੋਂ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਲੜਦੇ ਹਰਮੀਤ ਸਿੰਘ ਸੰਧੂ, ਉਦੋਂ ਸਵਾਲ ਖੜ੍ਹ ਜਾਂਦੇ, ਕਿਉਂਕਿ 2022 ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਹਰਮੀਤ ਸੰਧੂ ਦੇ ਹਵਾਲੇ ਲੈ ਲੈ ਕੇ ਬਹੁਤ ਤਿੱਖੇ ਤੰਜ ਕੱਸ ਚੁੱਕੇ ਨੇ, ਔਰ ਹੁਣ ਹਰਮੀਤ ਸਿੰਘ ਸੰਧੂ ਜਿਹੜੇ ਆ ਉਹ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਦੇ ਪਏ ਨੇ। ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਡਿਵੈਲਪਮੈਂਟ ਹੈ। ਔਰ ਖੈਰ, ਇਸ ਪੂਰੇ ਕਾਸੇ ਨੂੰ ਲੈ ਕੇ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕਿ Harmit Sandhu after all Aam Aadmi Party ਵਾਸਤੇ ਲਾਹੇਵੰਦ ਸਾਬਿਤ ਹੋਵੇਗਾ ਕਿ ਨਹੀਂ, ਇਹ ਹੁਣ ਸਵਾਲ ਹੈ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਜਿੱਥੇ ਪਹਿਲਾਂ ਨਿਸ਼ਾਨੇ ਸਾਧੇ ਜਾ ਰਹੇ ਸੀ ਆਮ ਆਦਮੀ ਪਾਰਟੀ ਉੱਤੇ ਜਾਂ ਵਿਅਕਤੀ ਵਿਸ਼ੇਸ਼ ਦੇ ਉੱਤੇ, ਹੁਣ ਹਰਮੀਤ ਸੰਧੂ ਨੇ ਸ਼ਿਰੋਮਣੀ ਅਕਾਲੀ ਦਲ ਦੇ ਉੱਤੇ ਨਿਸ਼ਾਨੇ ਸਾਧੇ ਨੇ, ਖਾਸ ਤੌਰ ਦੇ ਉੱਤੇ ਧਰਮੀ ਫੌਜੀ ਪਰਿਵਾਰ ਜਿਹੜਾ ਆ ਉਸ ਉੱਤੇ ਨਿਸ਼ਾਨੇ ਸਾਧੇ। ਕੀ ਬੋਲੇ ਆ, ਆਓ ਸੁਣਦੇ ਹਾਂ।
ਤੁਹਾਨੂੰ ਵੀ ਪਤਾ ਆ ਇਹਨਾਂ ਕੈਂਡੀਡੇਟਾਂ ਦਾ ਕੀ ਹਾਲਾਤ ਨੇ, ਕਿੱਥੋਂ ਆਏ ਆ, ਕਿਵੇਂ ਆਏ ਆ, ਭਾਵੇਂ ਉਹ ਬੀਜੇਪੀ ਆ, ਭਾਵੇਂ ਉਹ ਅਕਾਲੀ ਦਲ ਆ, ਭਾਵੇਂ ਕਾਂਗਰਸ ਵਾਲੇ ਆ ਜਾਂ ਹੋਰ ਵੀ ਕੋਈ ਕੈਂਡੀਡੇਟ ਆ। ਮੈਂ ਸਮਝਦਾ ਅੱਜ ਤਕਰੀਬਨ 20-22 ਦਿਨ ਰਹਿ ਗਏ ਇਲੈਕਸ਼ਨ ਨੂੰ, 11 ਨੂੰ VOTING ਹੋਣੀ ਆ ਤੇ 11 ਤੋਂ ਬਾਅਦ ਇਹਨਾਂ ਕਿਸੇ ਨੇ ਲੱਭਣਾ ਨਹੀਂ। ਇਹ ਮੇਰੇ ਤੋਂ ਲਿਖਾ ਲਓ ਅੱਜ। ਇਹ ਕਿਸੇ ਨੇ ਵੀ, ਇਹ ਜਿੰਨੇ ਵੀ ਕੈਂਡੀਡੇਟ ਆ, ਕੋਈ ਭਾਵੇਂ ਬਾਹਰੋਂ ਆਇਆ, ਕੋਈ ਭਾਵੇਂ ਉਥੋਂ ਅੰਮ੍ਰਿਤਸਰੋਂ ਆਇਆ, ਕੋਈ ਕਿਤੋਂ ਆਇਆ, ਇਹ ਸਾਰੇ ਹੀ ਅਕਾਲੀ ਦਲ ਵਾਲੇ ਦੇ ਪਤਾ ਨਹੀਂ ਕਿੱਥੋਂ ਚੁੱਕ ਕੇ ਲਿਆ ਮਾਰਿਆ ਕੈਂਡੀਡੇਟ। ਆਂਦੇ ਦੀ ਸ਼ਹੀਦਾਂ ਦੀ ਪਾਰਟੀ ਆ, ਇਹ ਭਗਤਾਂ ਦੀ ਪਾਰਟੀ ਆ, ਇਹ ਭਗਤਾਂ ਦੀ ਪਾਰਟੀ ਆ। ਇਹਨਾਂ ਦੀਆਂ ਕਰਤੂਤਾਂ ਹੈਗੀਆਂ ਭਗਤਾਂ ਵਾਲੀਆਂ। ਇਹ ਕਰਦੇ ਕੀ ਫਿਰਦੇ ਆ? ਇਹ ਤੇ ਹੁਣ ਪਤਾ ਲੱਗੂ, ਹੁਣ ਮੱਤ ਆਊ। ਜਦੋਂ ਹਰਮੀਤ ਸਿੰਘ ਆ ਗਿਆ, ਹੁਣ ਮੱਤ ਆਉਣੀ ਆ। ਇਹ ਹਾਲਾਤ ਠੀਕ ਆ, ਜਦੋਂ ਇਲਾਕਾ ਹੀ ਜਿਹੜਾ ਵਾਂਝਾ ਹੋ ਜੇ ਲੀਡਰ ਤੋਂ ਤੇ ਕੀ ਬਣੂਗਾ ਬਾਅਦ ਦੇ ਵਿੱਚ ਇਲਾਕੇ ਦਾ, ਆ ਇੰਨਾ ਪਿੰਡਾਂ ਦਾ ਕੀ ਬਣੂਗਾ, ਤੁਹਾਡੇ ਡਿਵੈਲਪਮੈਂਟ ਕੀ ਹੋਣੀ, ਕਿਸੇ ਨੇ ਕੰਮ ਤੁਹਾਡੇ ਕੀ ਕਰਨਾ, ਕਿਸੇ ਨੇ ਜੇ ਬੂਹਾ ਹੀ ਨਹੀਂ ਖੋਲਣਾ, ਕਿਸੇ ਨੇ ਆਉਣਾ ਹੀ ਨਹੀਂ, ਕਿਸੇ ਨੇ ਜਾਣਾ ਹੀ ਨਹੀਂ, ਤੁਹਾਡੇ ਕੰਮ ਕੀ ਹੋਣੇ ਆ? ਤੁਸੀਂ ਤੇ ਚਾਅ ਨਾਲ ਵੋਟਾਂ ਪਾਈਆਂ ਸੀ। ਪਰ ਅੱਜ ਮੈਂ ਵਿਸ਼ਵਾਸ ਦਿਵਾਉਣਾ ਕਿ ਬੇਫਿਕਰ ਹੋ ਕੇ ਬੇਝੱਕ ਹੋ ਕੇ, ਤਗੜੇ ਹੋ ਕੇ ਆਪਾਂ ਪਾਰਟੀ ਦਾ ਮੁੱਢ ਬੰਨ੍ਹਣਾ। ਔਰ ਜਿਹੜਾ ਕੱਲ ਵਾਲਾ ਤੁਸੀਂ ਦਾਖਲ ਕਰਾਉਣ ਗਏ ਸੀ ਕਾਗਜ਼, ਔਰ ਮੇਰਾ ਖਿਆਲ ਕੱਲ ਦਾ ਰੋਡ ਸ਼ੋਅ ਇੱਕ ਵਾਰੀ ਇਹ ਸਾਰਿਆਂ ਨੂੰ ਨਜ਼ਰ ਆ ਗਿਆ ਵੀ ਹਾਲਾਤ ਕੀ ਹੋਇਆ ਵੇਲੇ ਤਰਨਤਾਰਨ ਦਾ, ਇਹ ਸਾਰਿਆਂ ਨੂੰ ਪਤਾ ਵੀ ਚੰਗੀ ਵੋਟ ਪਈ ਆ 40-45 ਹਜ਼ਾਰ, ਪਰ ਪਾਰਟੀਆਂ ਹਾਰ ਗਈਆਂ। ਸਾਡਾ ਤੇ ਕੋਈ ਕਸੂਰ ਨਹੀਂ, ਤੁਹਾਡਾ ਕੋਈ ਕਸੂਰ ਨਹੀਂ, ਤੁਸੀਂ ਤੇ ਠੋਕ ਵਜਾ ਕੇ ਵੋਟਾਂ ਪਾਈਆਂ। ਜਦੋਂ ਪਾਰਟੀਆਂ ਨੇ ਕੰਮ ਹੀ ਨਹੀਂ ਚੰਗੇ ਕਰਨੇ, ਜਦੋਂ ਅਕਾਲੀ ਦਲ ਵਾਲਿਆਂ ਨੇ ਟਿਕਟਾਂ ਹੀ ਇਹੋ ਜਿਹੀ ਥਾਂ ਤੇ ਦੇਣੀਆਂ ਨੇ ਜਿੱਥੇ ਬੰਦੂਕਾਂ ਹੀ ਬੰਦੂਕਾਂ ਨਜ਼ਰ ਆਉਣ, ਹੱਥ 'ਚ ਚਿੱਟਾ ਹੀ ਚਿੱਟਾ ਨਜ਼ਰ ਆਵੇ, ਕਿਤਾਬਾਂ ਨਹੀਂ ਆਉਣੀਆਂ ਚਾਹੀਦੀਆਂ। ਇਹਨਾਂ ਦੀ ਨੀਤੀ ਇਹ ਹੋ ਗਈ ਹੈ ਵੀ ਹੱਥ 'ਚ ਕਿਤਾਬ ਨਾ ਕਿਸੇ ਦੇ ਨਜ਼ਰ ਆਵੇ, ਕਲਮ ਨਾ ਆਵੇ, ਹੱਥ ਦੇ ਵਿੱਚ ਚਿੱਟਾ ਆਵੇ। ਇਹ ਇਹਨਾਂ ਦੀਆਂ ਨੀਤੀਆਂ ਨੇ। ਤੇ ਵੀਰੋ, ਜੇ ਇਹੋ ਜਿਹੀ ਨੀਤੀ ਹੋਵੇ ਤੇ ਪੰਜਾਬ ਤਬਾਹ ਹੋਣ ਲੱਗਾ। ਜੇ ਇਹਨੇ ਇਹੋ ਜਿਹਿਆਂ ਦੇ ਵਾਗਡੋਰ ਆ ਜੇ ਨਾ, ਤੇ ਪੰਜਾਬ ਤਬਾਹ ਹੋਣ ਲੱਗਿਆ ਟਾਈਮ ਨਹੀਂ ਲੱਗਣਾ। ਇਸ ਕਰਕੇ ਕਿਸੇ ਦੇ ਨਾਲ ਐਤਕੀ ਕਰਿਓ। ਪਿਛਲੀ ਵਾਰਾਂ ਵੀ ਵੋਟਾਂ ਇੰਝ ਹੀ ਪੈ ਗਈਆਂ, ਉਦੋਂ ਪਿਛਲੀ ਵਾਰਾਂ ਵੀ। ਵੇਖੋ, ਇਹ 1.5-2 ਸਾਲ ਆਪਾਂ ਸਾਂਭ ਲਾਂਗੇ, ਪਿੰਡ ਵੀ ਸਾਂਭ ਲਾਂਗੇ, ਇਲਾਕਾ ਵੀ ਸਾਂਭ ਲਾਂਗੇ, ਪੰਜਾਬ ਵੀ ਸਾਂਭ ਲਾਂਗੇ, ਔਰ ਤੁਹਾਨੂੰ ਉਲਾਂਭਾ ਨਹੀਂ ਕੋਈ ਆਉਂਦਾ। ਇਹ ਤੁਹਾਡਾ ਮੇਰਾ ਵਾਅਦਾ ਆ। ਇਹ ਵੀ ਮੈਂ ਕਹੂੰਗਾ, ਜਿਹੜੇ ਵੀ ਕੰਮ ਤੁਸੀਂ ਕਰਾਉਣੇ ਆ, ਤੁਸੀਂ ਲਿਸਟਾਂ ਬਣਾ ਲਓ, ਜਿਹੜੇ ਵੀ ਕੰਮ ਕਰਾਉਣੇ ਆ ਉਹ ਤੁਸੀਂ ਆਪ ਅੱਗੇ ਲੱਗ ਕੇ ਕਰਾਓ, ਭਾਵੇਂ ਉਹ ਪੰਚਾਇਤੀ ਰਾਜ ਚੋਂ ਕਰਾ ਦਈਏ, ਪੰਚਾਇਤ ਚੋਂ ਕਰਾ ਦਈਏ, ਮੰਡੀਕਰਨ ਬੋਰਡ ਚੋਂ ਕਰਾ ਦਈਏ, ਕਿਸੇ ਤੋਂ ਕਰਾ ਦਈਏ।